ਸਾਡਾ ਮਕਸਦ ਹੁੰਦਾ ਹੈ ਕਿ ਪੰਜਾਬ ਦੇ ਵੱਖ-ਵੱਖ ਖਿੱਤਿਆਂ ਤੋਂ ਉਹਨਾਂ ਸ਼ਖਸੀਅਤਾਂ ਨੂੰ ਸੱਦਿਆ ਜਾਵੇ ਜਿਨ੍ਹਾਂ ਨੇ ਬੁਲੰਦੀਆਂ ਛੂਹੀਆਂ ਨੇ, ਚਾਹੇ ਉਹ ਕਿਸੇ ਵੀ ਖੇਤਰ ਦੇ ਵਿੱਚ ਹੋਣ। ਅੱਜ ਇਸ ਖਾਸ ਇਵੈਂਟ ਦੇ ਵਿੱਚ, ਜਿੱਥੇ ਕਿ Global Education Summit ਜਿਹੜਾ ਇਸ ਨੂੰ ਨਾਮ ਦਿੱਤਾ ਗਿਆ ਹੈ, ਇਸ ਦਾ ਮਕਸਦ ਹੀ ਇਹ ਹੈ ਕਿ ਆਖਰਕਾਰ ਬੱਚਿਆਂ ਦੇ ਭਵਿੱਖ ਲਈ ਜਿਹੜਾ ਹੈ ਉਹ ਓਵਰਸੀਜ਼ ਇਮੀਗ੍ਰੇਸ਼ਨ ਕਿੰਨੇ ਕੁ ਫਾਇਦੇਮੰਦ ਨੇ। ਇਸੇ ਨੂੰ ਲੈ ਕੇ ਅਸੀਂ ਸਵਾਲ ਜਵਾਬ ਜਿਹੜੇ ਨੇ ਉਹ ਕਰਾਂਗੇ, ਉਹਨਾਂ ਲੋਕਾਂ ਦੇ ਨਾਲ ਕਰਾਂਗੇ ਜਿਨ੍ਹਾਂ ਨੇ ਹਜ਼ਾਰਾਂ ਨਹੀਂ ਲੱਖਾਂ ਪੰਜਾਬ ਦੇ, ਪੰਜਾਬ ਤੋਂ ਬਾਹਰ ਸੂਬਿਆਂ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਭਵਿੱਖ ਬਣਾਇਆ। ਭਵਿੱਖ ਬਣਾਇਆ ਯਾਨੀ ਕਿ ਉਹਨਾਂ ਨੂੰ ਬਾਹਰ ਦੇ ਵੀਜ਼ੇ ਲੈ ਕੇ ਦਿੱਤੇ ਨੇ, ਚਾਹੇ ਉਹ ਕੈਨੇਡਾ ਹੋਵੇ, ਚਾਹੇ ਉਹ ਆਸਟ੍ਰੇਲੀਆ, ਚਾਹੇ ਯੂਕੇ ਹੈ, ਚਾਹੇ ਅਮਰੀਕਾ ਹੋਵੇ। ਸੋ ਬੱਚਿਆਂ ਦਾ ਭਵਿੱਖ ਜਿਹੜਾ ਬਣਾਇਆ ਗਿਆ, ਕਿਉਂਕਿ ਇੱਕ ਬੱਚਾ ਜੇਕਰ ਆਪ ਦਾ ਭਵਿੱਖ ਚੁਣਦਾ ਹੈ ਤਾਂ ਉਸ ਦਾ ਪਰਿਵਾਰ ਉਸ ਦੇ ਉੱਤੇ ਜਾਂ ਉਹਦੇ ਸਿਰ ਦੇ ਉੱਤੇ ਸਾਰੀ ਉਮਰ ਰੋਟੀ ਖਾਂਦਾ ਹੈ। ਯਾਨੀ ਕਿ ਬੱਚਾ ਨੂੰ ਇੱਕ ਨੌਕਰੀ ਲਾਉਣਾ ਇੱਕ ਸਭ ਤੋਂ ਵੱਡਾ ਅਸੀਂ ਕਹਿ ਲਈਏ ਕਰਮ ਹੈ। ਇਸ ਕਰਮ ਨੂੰ ਖੱਟਣ ਵਾਸਤੇ ਇਮੀਗ੍ਰੇਸ਼ਨ ਦੇ ਕੁਝ ਖਾਸ ਨੁਮਾਇੰਦੇ ਇੱਥੇ ਪਹੁੰਚੇ ਹੋਏ ਨੇ। ਅਸੀਂ ਇਸ Zee Punjab Haryana Himachal ਦੀ ਇਸ ਖਾਸ ਪੇਸ਼ਕਸ਼ ਦੇ ਉੱਤੇ ਧੰਨਵਾਦ ਕਰਦੇ ਹਾਂ Zee Punjab Haryana Himachal ਦੇ ਐਡੀਟਰ ਸਾਹਿਬ ਦਾ, ਦੀਪਕ ਧੀਮਾਨ ਜੀ ਦਾ, ਜਿਨ੍ਹਾਂ ਦੇ ਇੱਕ ਸੱਦੇ ਦੇ ਉੱਤੇ ਤੁਸੀਂ ਸਾਰੇ ਜਾਣੇ ਇੱਥੇ ਇਕੱਤਰ ਹੋਏ ਹੋ। ਤਾਂ ਸ਼ਮਾ ਰੋਸ਼ਨ ਵਾਸਤੇ ਮੈਂ ਕੁਝ ਖਾਸ ਸ਼ਖਸੀਅਤਾਂ ਦੇ ਨਾਮ ਲੈਣਾ ਚਾਹਾਂਗਾ। ਪਲੀਜ਼ ਉਹ ਸਟੇਜ ਤੇ ਜ਼ਰੂਰ ਆ ਜਾਣ ਤਾਂ ਕਿ ਅਸੀਂ ਇਹ ਪ੍ਰੋਗਰਾਮ ਜਿਹੜਾ ਹੈ ਉਹ ਸ਼ੁਰੂ ਕਰ ਸਕੀਏ। ਸਭ ਤੋਂ ਪਹਿਲਾਂ ਡਾਕਟਰ ਰਜੇਸ਼ ਸਿੰਘ ਜੀ, ਉਹਨਾਂ ਨੂੰ ਮੈਂ ਸੱਦਾ ਦੇਵਾਂਗਾ, ਪਲੀਜ਼ ਸਟੇਜ ਤੇ ਆ ਜਾਣ। ਡਾਕਟਰ ਰਜੇਸ਼ ਸਿੰਘ ਜੀ ਤੋਂ ਬਾਅਦ ਮਿਸਟਰ ਮਿਤੇਸ਼ ਮਲਹੋਤਰਾ ਜੀ, ਪਲੀਜ਼ ਉਹ ਵੀ ਸਟੇਜ ਤੇ ਆ ਜਾਣ। ਮਿਸਟਰ ਸੁਕਾਂਤ ਨੈਨ ਤ੍ਰਿਵੇਦੀ ਜੀ, ਇਸ ਤੋਂ ਬਾਅਦ ਮਿਸਟਰ ਗੁਰਿੰਦਰ ਭੱਟੀ ਜੀ, ਪਲੀਜ਼ ਇੱਕ ਵਾਰ ਤਾੜੀਆਂ ਜ਼ਰੂਰ ਲਗਾ ਦਿਓ ਸਾਡੀਆਂ। ਸਾਰੇ ਤੁਸੀਂ ਜਿੰਨੇ ਜਾਣੇ ਆਏ ਹੋ ਬਹੁਤ ਹੀ ਖਾਸ ਹੋ। ਤੇ ਲਖਵਿੰਦਰ ਜੀ, ਸਾਡੇ ਲਖਵਿੰਦਰ ਸਿੰਘ ਜੀ, ਮਾਰਕੀਟਿੰਗ ਹੈੱਡ Zee Punjab Haryana Himachal ਦੇ, ਉਹਨਾਂ ਨੂੰ ਵੀ ਮੈਂ ਸੱਦਾ ਦੇਣਾ ਚਾਹਾਂਗਾ ਜੀ। ਸੋ ਅੱਜ ਦਾ ਜਿਹੜਾ ਖਾਸ ਇਵੈਂਟ ਹੈ ਉਸ ਦਾ ਮਕਸਦ ਇਹੀ ਹੈ ਕਿ ਬੱਚਿਆਂ ਤੱਕ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਜਾ ਸਕੇ। Zee Punjab Haryana Himachal ਦਾ ਮਕਸਦ ਹੀ ਇਹੀ ਸੀਗਾ ਕਿ ਬੱਚਿਆਂ ਤੱਕ ਘਰ ਬੈਠਿਆਂ ਜਾਣਕਾਰੀ ਸਾਂਝੀ ਕੀਤੀ ਜਾਵੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਵਾਈ ਹੈ ਜੀ। ਤਾਂ ਇਸੇ ਦੇ ਨਾਲ ਅਸੀਂ ਇਸ ਸਮਿਟ ਦੀ ਸ਼ੁਰੂਆਤ ਕਰਦੇ ਹਾਂ। ਮੈਂ ਆਪਣੇ ਸਹਿਯੋਗੀ ਕ੍ਰਿਸ਼ਨ ਜੀ ਨੂੰ ਕਹਾਂਗਾ ਜ਼ਰੂਰ ਸਟੇਜ ਤੇ ਆ ਜਾਣ। ਇਸੇ ਦੇ ਨਾਲ ਸਭ ਤੋਂ ਪਹਿਲਾ ਪੈਨਲ ਜਿਹੜਾ ਹੈ, ਉਸ ਦੇ ਵਿੱਚ ਸਾਡੇ ਖਾਸ ਗੈਸਟ ਨੇ Mister Amandeep Singh, Vice President, Landmark Immigration, please stage ਤੇ ਆ ਜਾਣ ਜੀ। ਇਸ ਤੋਂ ਇਲਾਵਾ ਅਸ਼ੋਕ ਕੁਮਾਰ ਜੀ, ਡਾਇਰੈਕਟਰ ਦ ਸਕਾਈ ਟ੍ਰੇਲ, ਪਲੀਜ਼ ਉਹ ਵੀ ਸਟੇਜ ਤੇ ਆ ਜਾਣ ਤਾਂ ਕਿ ਉਹਨਾਂ ਦੇ ਨਾਲ ਵੀ ਅਸੀਂ ਕੁਝ ਸਵਾਲ ਜਵਾਬ ਜਿਹੜੇ ਨੇ ਉਹ ਕਰ ਸਕੀਏ। ਇਸੇ ਦੇ ਨਾਲ ਮਿਸਟਰ ਅਚਿੰਤ ਗੋਇਲ ਜੀ, ਵਾਈਸ ਪ੍ਰੈਜ਼ੀਡੈਂਟ ਸਾਕਾ, ਪਲੀਜ਼ ਉਹ ਵੀ ਸਟੇਜ ਤੇ ਆ ਜਾਣ। ਸੋ ਤਿੰਨੇ ਜਿਹੜੇ ਮਹਿਮਾਨ ਸਾਡੇ ਆਏ ਨੇ, ਸਾਡੇ ਗੈਸਟ ਆਏ ਨੇ, ਟਾਈਮ ਕੱਢਿਆ ਤੁਹਾਡੇ ਵਾਸਤੇ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਤਾੜੀਆਂ ਦੇ ਨਾਲ ਪਹਿਲੇ ਪੈਨਲ ਦੀ ਅਸੀਂ ਸ਼ੁਰੂਆਤ ਕਰਾਂਗੇ। ਪਲੀਜ਼ ਕ੍ਰਿਸ਼ਨ।
ਬਹੁਤ ਸ਼ੁਕਰੀਆ ਪਰਮ। ਤਾਂ ਬਹੁਤ ਵੱਡੀਆਂ ਗੱਲਾਂ ਬਣ ਜਾਂਦੀਆਂ ਨੇ ਜਦੋਂ ਇਵੈਂਟ ਹੋਵੇ ਜਾਂ ਪ੍ਰੋਗਰਾਮ Zee Punjab Haryana Himachal ਦਾ ਹੋਵੇ, ਜਦੋਂ ਵਿਦੇਸ਼ ਨੂੰ ਲੈ ਕੇ, ਬੱਚਿਆਂ ਦੇ ਭਵਿੱਖ ਨੂੰ ਲੈ ਕੇ ਬਹੁਤ ਵੱਡੀ ਚਰਚਾ ਅਸੀਂ ਗਰਾਊਂਡ ਜ਼ੀਰੋ ਤੋਂ ਆਏ ਉਹਨਾਂ ਸ਼ਖਸੀਅਤਾਂ ਨਾਲ ਕਰੀਏ ਜਿਨ੍ਹਾਂ ਦੇ ਤਜਰਬੇ ਬਹੁਤ ਵੱਡੇ ਨੇ, ਜਿਨ੍ਹਾਂ ਨੇ ਭਵਿੱਖ ਵੱਡੀ ਗਿਣਤੀ ਦੇ ਵਿੱਚ ਉਹਨਾਂ ਬੱਚਿਆਂ ਦਾ ਬਣਾਇਆ ਹੈ ਜਿਹੜੇ ਬੱਚੇ ਅੱਜ ਵਿਦੇਸ਼ਾਂ ਦੇ ਵਿੱਚ ਸੈਟਲ ਹੋ ਚੁੱਕੇ ਨੇ। ਪਰਮ, ਆਪਾਂ ਤਾਰੁਫ਼ ਕਰਵਾ ਦਈਏ, ਸਾਡੇ ਨਾਲ ਇੱਕ ਵੱਡਾ ਪੈਨਲ।
ਬਿਲਕੁਲ, ਜਿਵੇਂ ਕ੍ਰਿਸ਼ਨ ਅਸੀਂ ਜ਼ਿਕਰ ਕਰ ਰਹੇ ਸੀਗੇ ਕਿ ਇਸ ਸਮਿਟ ਦਾ, ਦੇਖੋ ਇੱਕ ਗੱਲ ਤਾਂ ਜ਼ਰੂਰ ਹੈ ਕਿ ਜ਼ੀ ਪੰਜਾਬ ਜਾਂ ਜ਼ੀ ਮੀਡੀਆ ਦਾ ਮਕਸਦ ਇਹੀ ਹੈ ਕਿ ਜਿਹੜੇ ਬੱਚੇ ਨੇ ਉਹਨਾਂ ਦੇ ਭਵਿੱਖ ਬਾਰੇ ਸੋਚਿਆ ਜਾਵੇ, ਉਹਨਾਂ ਨੂੰ ਸਹੀ ਜਾਣਕਾਰੀ, ਸਟੀਕ ਜਾਣਕਾਰੀ ਜਿਹੜੀ ਹੈ ਘਰ ਬੈਠਿਆਂ ਜਿਹੜੀ ਹੈ ਉਹ ਦਿੱਤੀ ਜਾ ਸਕੇ। ਸਾਡੇ ਨਾਲ ਗੈਸਟ ਮੌਜੂਦ ਨੇ। ਸਭ ਤੋਂ ਪਹਿਲਾਂ ਸਰਦਾਰ ਜੀ ਤੋਂ ਸ਼ੁਰੂਆਤ ਕਰਾਂਗੇ। ਸਰ, ਕਾਫੀ ਅਸੀਂ ਦੇਖ ਰਹੇ ਹਾਂ ਕਿ ਪਿਛਲਾ ਦੌਰ ਦੇਖ ਲਈਏ, ਬੱਚਿਆਂ ਦੇ ਬਾਹਰ ਜਾਣ ਦਾ ਸਿਲਸਿਲਾ ਆਇਆ, ਪਰ ਸਹੀ ਗਾਈਡੈਂਸ ਕਿਤੇ ਨਾ ਕਿਤੇ ਜਿਹੜੀ ਹੈ ਉਹ ਬੱਚਿਆਂ ਨੂੰ ਨਹੀਂ ਮਿਲ ਰਹੀ। ਤੁਸੀਂ ਕੀ ਮੰਨਦੇ ਹੋ ਇਸ ਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਬੱਚਿਆਂ ਦੀ ਆਮਦ ਵੀ ਬਾਹਰ ਜਾਣ ਵਾਸਤੇ ਘਟੀ ਹੈ, ਕਿ ਉਹਨਾਂ ਨੂੰ ਕੋਈ ਕੰਸਲਟੈਂਟ ਸਹੀ ਨਹੀਂ ਮਿਲ ਰਿਹਾ? ਕੀ ਕਾਰਨ ਕੀ ਹੈ ਸਰ?
ਪਹਿਲਾਂ ਤਾਂ ਸ਼ੁਕਰੀਆ ਮੈਨੂੰ ਇਸ ਪੈਨਲ ਦੇ ਵਿੱਚ ਇਨਵਾਈਟ ਕਰਨ ਲਈ। ਐਂਡ ਜੇ ਮੈਂ ਸਹੀ ਕਾਰਨ ਦੀ ਗੱਲ ਕਰਾਂ ਤੇ ਇਹ ਨਹੀਂ ਕਿ ਮੈਂ ਕੰਸਲਟੈਂਟ ਹਾਂ ਇਸ ਕਰਕੇ ਮੈਂ ਕੰਸਲਟੈਂਟ ਦੀ ਸਾਈਡ ਲਵਾਂਗਾ, ਬਟ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਜਿਹੜੀ ਸਾਡੇ ਸੈਕਟਰ ਦੇ ਵਿੱਚ ਚੱਲਦੀ ਹੈ, ਉਹ ਇਹ ਹੈ ਕਿ complete dependency on the consultant. Actually ਦੇ ਵਿੱਚ ਕੀ ਹੈ ਕਿ ਇਹ ਇੱਕ ਜਰਨੀ ਹੈ ਜਿਹਦੇ ਵਿੱਚ ਬੱਚੇ ਨੇ ਸਾਡੇ ਬਰਾਬਰ ਚੱਲਣਾ ਹੈ। ਮੈਂ ਜ਼ਿਆਦਾ ਪੁਰਾਣੀਆਂ ਗੱਲਾਂ ਤੇ ਨਹੀਂ ਕਰੂੰਗਾ, ਬਟ ਮੈਂ ਇੱਕ ਬਹੁਤ ਇੰਪੋਰਟੈਂਟ ਪਹਿਲੂ ਟੱਚ ਕਰਨਾ ਚਾਹੁੰਦਾ ਇਹਦੇ ਵਿੱਚ ਕਿ ਇੱਕ ਇੰਪੋਰਟੈਂਟ ਮਿਸਿੰਗ ਕੋਰਡ ਜਿਹੜੀ ਸਾਡੀ ਹੈ ਕਿ ਸਾਡਾ ਬੱਚਾ ਰਿਸਰਚ ਨਹੀਂ ਕਰਦਾ। ਮੈਂ ਇੱਕ ਇਸ ਪੈਨਲ ਦੇ ਥਰੂ, ਮੀਡੀਆ ਦੇ ਥਰੂ ਇੱਕ ਕੁਐਸਚਨ ਪੁੱਟ ਕਰਨਾ ਚਾਹੂੰਗਾ ਮੈਂ ਨਾਮ ਲੈ ਕੇ ਕਿ ਕਿਸੇ ਨੇ ਡਾਕਟਰ ਨਰਿੰਦਰ ਸਿੰਘ ਕਪਾਨੀ ਦਾ ਨਾਮ ਸੁਣਿਆ? ਹੀ ਵਾਜ਼ ਅ ਪਰਸਨ ਜੋ ਬ੍ਰੇਨ ਡਰੇਨ ਦੇ ਤਹਿਤ ਹੀ, ਜਿਹਨੂੰ ਆਪਾਂ ਬ੍ਰੇਨ ਗੇਨ ਕਵਾਂਗੇ, ਉਹਦੇ ਤਹਿਤ ਹੀ ਅਬਰੋਡ ਗਏ ਸੀ। ਉਹ ਕਿੱਥੇ ਦੇ ਰਹਿਣ ਵਾਲੇ ਆ? ਉਹ ਮੋਗਾ ਸ਼ਹਿਰ ਦੇ ਰਹਿਣ ਵਾਲੇ ਆ। He is considered father of optical fiber.
ਇਸ ਸੈਂਚੁਰੀ ਦੇ 7 ਅਨਸੰਗ ਹੀਰੋਜ਼ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਹੈ ਕਿ ਪੰਜਾਬ ਦਾ ਬੱਚਾ ਇਹਨਾਂ ਦੇ ਬਾਰੇ ਜਾਣਦਾ ਹੈ? ਰੀਜ਼ਨ ਨਹੀਂ। ਕਿਉਂ? ਰਿਸਰਚ ਨਹੀਂ ਕਰਦਾ। ਹੁਣ ਤੁਸੀਂ ਸੋਚੋਗੇ ਕਿ ਇਹਨਾਂ ਦਾ ਇਸ ਟੌਪਿਕ ਨਾਲ ਕੀ ਲੈਣਾ ਦੇਣਾ। ਉਹ ਬਾਹਰ ਪੜਨ ਗਏ ਸੀ। He pursued his PhD from USA and ਉੱਥੋਂ ਹੀ ਉਹਨਾਂ ਦੀ ਜਰਨੀ ਦੀ ਸ਼ੁਰੂਆਤ ਹੋਈ ਸੀਗੀ ਰਿਸਰਚ ਦੇ ਵਿੱਚ। ਆਪਟੀਕਲ ਫਾਈਬਰ ਦੇ ਬਿਨਾਂ ਇੰਟਰਨੈਟ ਹੀ ਨਹੀਂ ਚੱਲਣਾ। ਬੰਦਾ ਕਿੱਥੇ ਦਾ? ਪੰਜਾਬ ਦਾ। ਰਿਸਰਚ ਬਹੁਤ ਇੰਪੋਰਟੈਂਟ ਹੈ ਬੱਚੇ ਦੇ ਵਾਸਤੇ। ਕਿਸੇ ਵੀ ਕੰਟਰੀ 'ਚ ਜਾਣਾ ਚਾਹੁੰਦੇ ਹੋ, ਚਾਹੇ ਉਹ ਕੈਨੇਡਾ ਹੈ, ਯੂਕੇ ਹੈ, ਆਸਟ੍ਰੇਲੀਆ ਹੈ, ਚਾਹੇ ਉਹ ਇੰਡੀਆ ਦੇ ਵਿੱਚ ਹੀ ਤੁਸੀਂ ਪੜ੍ਹਨਾ ਚਾਹੁੰਦੇ ਹੋ, ਬੱਚੇ ਨੇ ਕੰਸਲਟੈਂਟ ਦੇ ਨਾਲ ਬਰਾਬਰ ਰਿਸਰਚ ਕਰਨੀ ਹੈ। ਕਿਉਂ? ਪੁਆਇੰਟ is, ਮੈਂ ਬੱਚੇ ਨੂੰ ਕੁਝ ਦੱਸ ਦਿੱਤਾ, ਉਹ ਮੰਨ ਲੈਂਦਾ ਹੈ, ਕੁਐਸਚਨ ਹੀ ਨਹੀਂ ਪੁੱਛਦਾ। ਕੁਐਸਚਨ ਤਾਂ ਤਾਂ ਪੁੱਛੇਗਾ ਨਾ ਜੇ ਕੁਐਸਚਨ ਪਤਾ ਹੋਣਗੇ ਕੀ ਪੁੱਛਣੇ ਆ। So work with the consultant ਜਿਹਦੇ ਕੋਲ ਰਾਈਟ ਆਨਸਰ ਹੋਣਗੇ, ਬਟ ਤੁਹਾਡੇ ਕੋਲ ਰਾਈਟ ਕੁਐਸਚਨਸ ਚਾਹੀਦੇ ਆ। ਸੋ ਮੈਂ ਪਹਿਲਾ ਪਹਿਲੂ ਇਹ ਰੱਖੂੰਗਾ ਕਿ ਬੱਚੇ ਨੂੰ ਰਿਸਰਚ ਕਰਨੀ ਬਹੁਤ ਬਹੁਤ ਜ਼ਰੂਰੀ ਹੈ।
ਅਸ਼ੋਕ ਕੁਮਾਰ ਜੀ, ਬ੍ਰੇਨ ਡਰੇਨ ਦੀ ਗੱਲ ਕੀਤੀ ਅਮਨਦੀਪ ਸਿੰਘ ਜੀ ਨੇ। ਬ੍ਰੇਨ ਡਰੇਨ ਦੇ ਮਾਇਨੇ ਬਹੁਤ ਵੱਡੇ ਨੇ ਕਿ ਸਾਡਾ ਯੂਥ ਬਾਹਰ ਨੂੰ ਚਲਾ ਗਿਆ। ਕੀ ਇੰਪੈਕਟ ਦੇਖਿਆ ਜਾਏ ਕਿ ਉੱਥੋਂ ਕੁਝ ਸਿੱਖ ਕੇ ਵੀ ਆ ਰਿਹਾ ਹੈ ਜਾਂ ਉਸਨੇ ਡੇਰੇ ਵਿਦੇਸ਼ਾਂ ਚ ਲਾ ਲਏ?
अगर आप कहते हो कि यूथ सीख के आ रहा है, तो यूथ सीख के भी बहुत कुछ आ रहा है वहाँ से, और वही यूथ यहाँ पर आके उस चेंजेस को भी इम्प्लीमेंट कर रहा है जो गलती पहले कंसल्टेंट करते थे, उनको रेक्टिफाई कर रहा है कि लोगों के जाने में क्या प्रॉब्लम्स होती है, वहाँ पर जाके स्टैब्लिश होने में क्या प्रॉब्लम आती है, अकोमोडेशंस में चाहे स्टडीज़ में क्या प्रॉब्लम आती है, तो वही लोग आके इसको रेक्टिफाई करते हैं। ठीक है, जो सर ने कहा था कि हमारे यहाँ पे रिसर्च नहीं करते, हमारे यहाँ पे रिसर्च इसलिए नहीं करते, लोगों का दिमाग ये चलता है कि मैं अपने फ़ोन के अंदर अपना टाइम पास कर लूँगा। जो आप टाइम पास फ़ोन के अंदर कर रहे हो वही टाइम आप अपना स्पेंड करो। आप जब बाहर जा रहे हो तो वो रिसर्च करो कि आप किस मेथड से जा सकते हो, कौन सा वे है। एक्चुअली जो नॉर्मल पैनलिस्ट बैठे हैं ये स्टडी वीज़ा करते हैं, मैं visitor visa and tour and packages करता हूँ। लोगों को विजिटर वीज़ा की भी नॉलेज नहीं है। ठीक है, जब लोग आते हैं, अगर मैं कहता हूँ सपोज यूएस के लिए कोई आता है तो मैं उन्हें कहता हूँ कि मुझे सिर्फ आपकी बेसिक डिटेल्स चाहिए, जो आप वर्क करते हो मुझे वो डिटेल्स चाहिए। तो लोग कहते हैं कि सर अकाउंट में बैलेंस कितना होना चाहिए, कि यूएस एम्बेसी तो कभी आपसे पूछता ही नहीं कि आपके अकाउंट में बैलेंस क्या होना चाहिए। तो लोगों को ये नॉलेज है ही नहीं। लोगों को ये है कि जो लोग चले गए, कईयों ने उन्हें सही गाइड किया, कईयों ने उन्हें गलत गाइड किया। गलत गाइड इन the sense ये किया कि कईयों ने उन्हें गलत एजेंट गाइड कर दी कि हाँ यही एजेंट है जो तेरा काम करवा सकता है, वो आपकी प्रोफाइल क्या लगा रहा है क्या नहीं लगा रहा, तो वो भी लोग नहीं देखते। तो लोग बाहर जाते हैं, वो एजुकेट होते हैं, बट वो पीछे भी एजुकेट करना चाहिए उन लोगों को।
ਮਿਸਟਰ ਗੋਇਲ ਜੀ ਕੋਲ ਜ਼ਰੂਰ ਦੋ ਚਾਰ ਸਵਾਲ ਲੈਣਾ ਚਾਹਾਂਗੇ। ਮਿਸਟਰ ਗੋਇਲ ਜੀ, ਅਸੀਂ ਦੇਖ ਰਹੇ ਹਾਂ ਕਿ ਜਿਵੇਂ ਬੱਚੇ ਜਾ ਰਹੇ ਨੇ ਬਾਹਰ, ਤਾਂ ਬੱਚੇ ਜਾ ਰਹੇ ਨੇ, ਪਰ ਜਿੱਥੇ ਜਿੱਥੇ ਉਹ ਅਪਗ੍ਰੇਡ ਹੋ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਫੈਮਲੀਜ਼ ਨੇ, ਜਿਹੜੀਆਂ ਪੰਜਾਬ 'ਚ ਵਸਦੀਆਂ ਨੇ ਜਾਂ ਪੂਰੇ ਦੇਸ਼, ਅਸੀਂ ਭਾਰਤ ਦੀ ਗੱਲ ਕਰ ਲਈਏ, ਕੁਝ ਭਾਰਤ ਨੂੰ ਵੀ ਫਾਇਦਾ ਹੋ ਰਿਹਾ ਜੀ ਉਸ ਨਾਲ? ਭਾਰਤ ਵੀ ਅਪਗ੍ਰੇਡ ਹੋ ਰਿਹਾ ਹੈ, ਕਿਉਂਕਿ ਬੱਚੇ ਬਾਹਰੋਂ ਪੜ੍ਹ ਕੇ ਆ ਰਹੇ ਨੇ, ਇੱਥੇ ਆ ਕੇ ਡਾਕਟਰ ਵੀ ਬਣਦੇ ਨੇ, ਇੱਥੇ ਆ ਕੇ ਆਪਣਾ ਕਾਰੋਬਾਰ ਵੀ ਖੋਲ੍ਹਦੇ ਨੇ। ਅਸੀਂ ਦੇਖ ਰਹੇ ਹਾਂ 5-5, 7-7, 10-10 ਸਾਲ ਲਾ ਕੇ ਬੱਚੇ ਵਾਪਸ ਆ ਜਾਂਦੇ ਨੇ। ਲੱਗਦਾ ਕਿ ਸਾਡਾ ਭਾਰਤ ਜਾਂ ਸਾਡਾ ਪੰਜਾਬ ਵੀ ਜਿਹੜਾ ਉਹ ਵੀ ਅਪਗ੍ਰੇਡ ਹੋ ਰਿਹਾ?
ਡੈਫੀਨੇਟਲੀ ਜਿਹੜਾ ਹੈਗਾ ਆਪਣੀ ਪੰਜਾਬ ਦੀ ਜੇ ਆਪਾਂ ਸਪੈਸ਼ਲੀ ਗੱਲ ਕਰਦੇ ਹਾਂ ਤਾਂ ਡਿਵੈਲਪਮੈਂਟ ਹੁੰਦੀ ਹੈ, ਕਿਉਂਕਿ ਜਦੋਂ ਬਾਹਰ ਸਟੂਡੈਂਟ, ਕਿਉਂਕਿ ਬਹੁਤ ਸਾਰੇ ਦਾ ਕੁਐਸਚਨ ਹੁੰਦਾ ਇਹ ਕਿ ਕੀ ਬੱਚਿਆਂ ਨੂੰ ਬਾਹਰ ਭੇਜਣਾ ਚਾਹੀਦਾ ਜਾਂ ਨਹੀਂ ਭੇਜਣਾ ਚਾਹੀਦਾ। ਜਿਹੜੀ ਇਹ ਮਾਈਗ੍ਰੇਸ਼ਨ ਹੈ, ਇਹ ਹਜ਼ਾਰਾਂ ਸਾਲਾਂ ਤੋਂ ਚੱਲਦੀ ਆ ਰਹੀ ਹੈ। ਜਦੋਂ ਪਹਿਲਾਂ ਆਦਿ ਮਾਨਵ ਹੁੰਦੇ ਸੀ, ਉਹ ਵੀ ਇੱਕ ਕਬੀਲੇ ਤੋਂ ਦੂਜੇ ਕਬੀਲੇ ਜਾਂਦੇ ਹੁੰਦੇ ਸੀ। ਸੋ ਜਿਹੜੀ ਮਾਈਗ੍ਰੇਸ਼ਨ ਹੈ, ਇਹ ਕਦੇ ਬੰਦ ਨਹੀਂ ਹੋਣੀ। ਸੋ ਇਹ ਮਾਈਗ੍ਰੇਸ਼ਨ ਦਾ ਬੈਨੀਫਿਟ ਜਿੱਥੇ ਵੀ ਸਕੋਪ ਕਿਸੇ ਨੂੰ ਮਿਲੇਗਾ ਸਟੂਡੈਂਟਸ ਨੂੰ, ਤਾਂ ਉੱਥੇ ਉਹ ਜ਼ਰੂਰ ਜਾਏਗਾ। ਤੇ ਇੱਕ ਬੱਚੇ ਨੂੰ ਐਕਸਪੋਜ਼ਰ ਲੈਣ ਲਈ, ਇੱਕ ਬੱਚੇ ਨੂੰ ਜਦੋਂ ਇੰਟਰਨੈਸ਼ਨਲ ਸਟੱਡੀ ਕਰਨ ਜਾਂਦਾ, ਉਹਨੂੰ ਐਕਸਪੋਜ਼ਰ ਮਿਲਦਾ, ਕਿਉਂਕਿ ਨਾਰਮਲੀ ਜਿਹੜਾ 12th class ਦਾ ਸਟੂਡੈਂਟ ਹੁੰਦਾ, 17 ਤੋਂ 18 ਸਾਲ ਦੀ ਏਜ ਹੁੰਦੀ ਹੈ ਉਹਦੀ, ਤੇ ਉਹਦੇ ਵਿੱਚ ਕੁਝ ਸਕਿੱਲ ਨਹੀਂ ਹੁੰਦਾ, ਕੁਝ ਉਹਨੂੰ ਨੌਲੇਜ ਨਹੀਂ ਹੁੰਦੀ। ਸੋ ਇੱਕ ਜਿਹੜੇ ਸਾਡੇ ਅਸੀਂ ਕੰਸਲਟੈਂਟ ਹੈਗੇ ਆ, ਤਾਂ ਕੁਝ ਸਾਡਾ ਰੋਲ ਵੀ ਬਣ ਜਾਂਦਾ ਕਿ ਉਹਨਾਂ ਨੂੰ ਅਸੀਂ ਪ੍ਰੋਪਰ ਗਾਈਡੈਂਸ ਦਈਏ, ਕਿਉਂਕਿ ਉਹ ਸਾਨੂੰ ਰੋਲ ਮਾਡਲ ਸਮਝਦੇ ਆ, ਕਿਉਂਕਿ ਅਸੀਂ ਉਹਨਾਂ ਦਾ ਫਿਊਚਰ ਬਣਾਉਣਾ। ਸੋ ਅਸੀਂ ਉਹਨਾਂ ਨੂੰ ਉਹ ਕਾਲਜ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈ ਕੇ ਦਿੰਦੇ ਹਾਂ ਜਿਹਦੇ ਵਿੱਚ ਉਹਦਾ ਫਿਊਚਰ ਬਣਦਾ। ਤੇ ਡੈਫੀਨੇਟਲੀ ਜਦੋਂ ਬੱਚਾ ਕਿਤੇ ਚੰਗੀ ਸੰਸਥਾ ਤੋਂ, ਚੰਗੇ ਇੰਸਟੀਚਿਊਟ ਤੋਂ ਪੜ੍ਹਦਾ, ਤਾਂ ਉਹਦਾ ਇੰਡੀਆ ਨੂੰ ਵੀ ਬੈਨੀਫਿਟ ਹੁੰਦਾ, ਕਿਉਂਕਿ ਜਦੋਂ ਕਿਸੇ ਬੱਚੇ ਨੇ ਉੱਥੇ ਐਜੂਕੇਸ਼ਨ ਲੈ ਲਈ ਵਧੀਆ ਲੈਵਲ 'ਤੇ, ਉਹ ਇੰਡੀਆ ਆ ਗਿਆ, ਵਾਪਿਸ ਆ ਗਿਆ ਇੰਡੀਆ, ਤਾਂ ਉਹਨੂੰ ਕਿਸੇ ਵਧੀਆ ਆਪਦਾ ਕੰਮ ਕਰ ਸਕਦਾ, ਆਪਦਾ ਬਿਜ਼ਨਸ ਸਟਾਰਟ ਕਰ ਸਕਦਾ, ਕੋਈ ਆਪਦੇ ਕਿਤੇ ਇੰਟਰਨੈਸ਼ਨਲ ਕੰਪਨੀ ਦੇ ਵਿੱਚ ਜੋਬ ਲੈ ਸਕਦਾ ਉਹ। ਸੋ ਇੱਕ ਬੱਚੇ ਕੋਲ, ਜਿਹੜੇ ਬੱਚਾ ਸਕਿੱਲਫੁਲ ਸਟੂਡੈਂਟ ਹੈਗਾ ਕੋਈ ਵੀ, ਤਾਂ ਉਹ ਉੱਥੇ ਜਾ ਕੇ ਇੰਟਰਨੈਸ਼ਨਲ ਐਕਸਪੋਜ਼ਰ ਲੈ ਕੇ ਇੰਡੀਆ ਦਾ ਕਾਫੀ, ਇੰਡੀਆ ਦੀ ਡਿਵੈਲਪਮੈਂਟ ਦੇ ਵਿੱਚ ਜਿਹੜਾ ਰੋਲ ਪਲੇ ਕਰ ਸਕਦਾ।
ਅਮਨਦੀਪ ਸਿੰਘ ਜੀ, ਇੱਕ ਤਾਂ ਬ੍ਰੇਨ ਡਰੇਨ ਹੋ ਰਿਹਾ ਹੈ, ਦੂਜਾ ਸਾਡਾ ਪੈਸਾ ਜਿਹੜਾ ਉਹ ਵੀ ਡਰੇਨ ਹੀ ਮੰਨਿਆ ਜਾਏਗਾ, ਕਿਉਂਕਿ ਲੱਖਾਂ ਦੀ ਤਾਦਾਦ ਵਿੱਚ ਇੱਕ ਬੱਚਾ ਮੈਨੂੰ ਲੱਗਦਾ 20 ਤੋਂ 30 ਲੱਖ ਰੁਪਏ ਆਪਣੇ ਨਾਲ ਲੈ ਕੇ ਜਾ ਰਿਹਾ ਹੈ। ਤਾਂ ਇਹਦੇ ਰੀਅਲ ਇੰਪੈਕਟ ਕੀ ਦੇਖ ਰਹੇ ਹੋ ਤੁਸੀਂ ਸੁਸਾਇਟੀ ਦੇ, ਖਾਸ ਕਰਕੇ ਪੰਜ ਦਰਿਆਵਾਂ ਦੀ ਧਰਤੀ ਤੇ?
ਪਹਿਲਾਂ ਤਾਂ ਨਾ ਰੂਟ ਕਾਜ਼ ਜਿਹੜਾ ਹੈ ਉਹ ਸਮਝਣ ਦੀ ਲੋੜ ਆ ਕਿ ਬੱਚਾ ਅਬਰੋਡ ਕਿਉਂ ਜਾ ਰਿਹਾ। ਫਰਸਟ ਐਂਡ ਫੋਰਮੋਸਟ ਥਿੰਗ ਆ ਓਪਰਚੁਨਿਟੀ। ਜੇ ਮੈਨੂੰ ਮੇਰੀ ਹੋਮ ਕੰਟਰੀ ਦੇ ਵਿੱਚ ਓਪਰਚੁਨਿਟੀ ਮਿਲ ਰਹੀ ਆ, ਮੈਂ ਬਾਹਰ ਨਹੀਂ ਜਾਊਂਗਾ। ਬਟ ਇਸ ਟਾਈਮ ਦੇ ਉੱਤੇ ਬਾਹਰ ਜਾਣਾ, ਮੈਂ ਇਹ ਨਹੀਂ ਕਹੂੰਗਾ ਮੁਸ਼ਕਲ ਆ ਜਾਂ ਆਸਾਨ ਆ, ਬਟ ਕੰਪੈਰੀਟਿਵਲੀ ਅਵੇਅਰਨੈਸ ਵਧੀ ਆ। ਅਵੇਅਰਨੈਸ ਕਿਵੇਂ ਵਧੀ ਆ? ਕਿਉਂਕਿ ਗਲੋਬਲਾਈਜੇਸ਼ਨ ਨੇ ਉਹ ਡਿਫਰੈਂਸ਼ੀਏਸ਼ਨ ਲਿਆਂਦੀ ਆ ਕਿ ਅੱਜ ਮੈਂ ਇੱਥੇ ਬੈਠ ਕੇ ਇਹ ਜਾਣਕਾਰੀ ਰੱਖ ਸਕਦਾ ਹਾਂ ਕਿ ਯੂਕੇ ਦੇ ਵਿੱਚ ਕੀ ਹੋ ਰਿਹਾ ਹੈ, ਮੈਂ ਇਹ ਜਾਣਕਾਰੀ ਰੱਖ ਸਕਦਾ ਇੱਥੇ ਬੈਠਾ ਬੈਠਾ ਕਿ ਕੈਲੀਫੋਰਨੀਆ 'ਚ ਕੀ ਹੋ ਰਿਹਾ ਹੈ। ਐਜ਼ ਅ ਸਟੂਡੈਂਟ, ਮੈਂ ਦੁਬਾਰਾ ਆਪਣੇ ਪਹਿਲੇ ਪੁਆਇੰਟ 'ਤੇ ਜਾਊਂਗਾ, ਰਿਸਰਚ ਬਹੁਤ ਇੰਪੋਰਟੈਂਟ ਹੈ ਕੰਸਲਟੈਂਟ ਐਂਡ ਸਟੂਡੈਂਟ ਦੇ ਵਾਸਤੇ। ਪਰ ਗਲੋਬਲਾਈਜੇਸ਼ਨ ਦੇ ਤਹਿਤ ਕੀ ਹੋ ਰਿਹਾ ਕਿ ਕਰੰਸੀ ਵੈਲਿਊ ਜਿਹੜੀ ਆ, ਉਹ ਆਪਸ ਦੇ ਵਿੱਚ ਮੈਚ ਹੋਣੀ ਸ਼ੁਰੂ ਹੋਈ। ਮੈਚ ਹੋਣ ਦੇ ਨਾਲ ਕੀ ਹੋਇਆ? ਇੰਟਰਨੈਸ਼ਨਲ ਕੰਪਨੀਆਂ ਜਿਹੜੀਆਂ ਹੈਗੀਆਂ ਆ, ਉਹ ਇੰਡੀਆ ਚ ਆਉਣ ਲੱਗੀਆਂ, ਚਾਹੇ ਉਹ ਦਿੱਲੀ ਕਹਿ ਲਓ, ਬੈਂਗਲੋਰ ਕਹਿ ਲਓ ਜਾਂ ਹੋਰ ਕੰਟਰੀਜ਼, ਹੋਰ ਸ਼ਹਿਰਾਂ ਦੇ ਵਿੱਚ ਕਹਿ ਲਓ, ਠੀਕ ਹੈ ਜੀ। ਸੋ ਮੈਂ ਨਹੀਂ ਮੰਨਦਾ ਹੈਗਾ ਕਿ ਪੈਸਾ ਡਰੇਨ ਹੋ ਰਿਹਾ ਆ। In fact, it's a positive thing. International education ਜੇ ਨਹੀਂ ਹੋਏਗੀ ਤੇ ਗਲੋਬਲਾਈਜੇਸ਼ਨ ਨਹੀਂ ਚੱਲੇਗੀ। ਇੰਟਰਨੈਸ਼ਨਲ ਐਜੂਕੇਸ਼ਨ ਜੇ ਨਹੀਂ ਹੋਏਗੀ ਤਾਂ ਨਵੀਆਂ ਡਿਵੈਲਪਮੈਂਟਸ ਨਹੀਂ ਹੋਣਗੀਆਂ। ਪੈਸਾ ਡਰੇਨ ਨਹੀਂ ਹੋ ਰਿਹਾ, ਇਨਫੈਕਟ ਵੱਧ ਰਿਹਾ ਹੈ। ਐਂਡ ਸੈਕੰਡਲੀ, ਮੈਂ ਇੱਕ ਇੰਪੋਰਟੈਂਟ ਪੁਆਇੰਟ ਛੇੜੂੰਗਾ ਇੱਥੇ ਕਿ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਤਾਂ ਬਹੁਤ ਇੰਟਰਸਟਿੰਗ ਹੁੰਦਾ ਹੈ, ਪਰ ਮੈਂ ਜੋ ਪਰਸਨਲੀ ਅਬਜ਼ਰਵ ਕੀਤਾ ਇੰਟਰਨੈਸ਼ਨਲ ਐਜੂਕੇਸ਼ਨ ਦੇ ਤਹਿਤ ਕਿ ਜਦੋਂ ਬੱਚਾ ਕਿਸੇ ਵੀ ਕੰਟਰੀ 'ਚ ਜਾ ਕੇ ਪਾਰਟ ਟਾਈਮ ਜੌਬ ਕਰਦਾ ਹੈ, ਜੇ ਮੈਂ ਅੱਜ ਤੋਂ 5-10 ਸਾਲ ਪਹਿਲਾਂ ਦੀ ਗੱਲ ਕਰਾਂ ਤੇ ਬੱਚੇ ਸਾਡੇ ਪੰਜਾਬ ਦੇ, ਖਾਸ ਤੌਰ ਤੇ ਬੱਚੇ were not very comfortable to work at a Subway, to work at a retail store. ਪਰ ਅੱਜ ਸਾਡੇ ਬੱਚੇ ਇਹ ਵੀ ਸੋਚ ਰਹੇ ਆ ਕਿ ਮੈਂ ਆਪਣਾ ਇੱਕ ਫੂਡ ਕਾਰਟ ਸ਼ੁਰੂ ਕਰ ਦੇਵਾਂ, ਉਹਦੇ ਥਰੂ ਮੈਂ ਅਰਨਿੰਗ ਕਰ ਸਕਦਾ ਹਾਂ। ਸੋ ਗਲੋਬਲਾਈਜੇਸ਼ਨ ਨੇ, ਵੱਡੀਆਂ ਗੱਲਾਂ ਤਾਂ ਬਾਅਦ ਦੀ ਗੱਲ ਆ, ਪਰ ਇਹ ਵੀ ਸਿਖਾਇਆ ਆ ਕਿ ਛੋਟੇ ਬਿਜ਼ਨਸ ਦੇ ਥਰੂ ਵੀ ਇਨਵੈਸਟਮੈਂਟ ਕਰਕੇ ਮੈਂ ਜ਼ਿਆਦਾ ਅਰਨਿੰਗ ਕਰ ਸਕਦਾ। So it is absolutely not true, money drain ਨਹੀਂ ਹੋ ਰਿਹਾ ਹੈ, ਇਨਫੈਕਟ ਮਨੀ ਵੱਧ ਰਿਹਾ ਹੈ। ਐਂਡ ਇਹੀ ਸਮਝਣ ਦੀ ਲੋੜ ਆ, ਪੰਜਾਬ ਦੇ ਵਿੱਚ ਜਦੋਂ ਬੱਚੇ ਕੈਨੇਡਾ ਜਾਂ ਯੂਕੇ ਜਾ ਰਹੇ ਨੇ, ਮੈਂ ਇੱਕੋ ਹੀ ਸੁਜੈਸ਼ਨ ਦਊਂਗਾ, do not think small, ਵੱਡਾ ਸੋਚੋ। ਇਹ ਸੋਚੋ ਕਿ ਉੱਥੇ ਜੇ ਬੀਟੈਕ ਕੀਤੀ ਹੈ, ਜੇ ਐਮਬੀਏ ਕਰਕੇ ਆਏ ਹੋ, ਪੰਜਾਬ ਆ ਕੇ ਬਿਜ਼ਨਸ ਕਰਨਾ ਹੈ, ਇਨਵੈਸਟਮੈਂਟ ਲੈ ਕੇ ਆਣੀ ਆ। ਇਹ ਪੁਆਇੰਟ ਬੱਚੇ ਨੂੰ ਸਮਝਣਾ ਹੈ ਕਿ ਇਨਵੈਸਟਮੈਂਟ ਜਦੋਂ ਲੈ ਕੇ ਆਉਂਗੇ, then there will be growth and Punjab ਦੇ ਵਿੱਚ ਬਿਜ਼ਨਸ ਮਾਡਲਸ ਡਿਵੈਲਪ ਹੋਣਗੇ ਐਂਡ ਚੰਗਾ ਭਵਿੱਖ ਬਣੇਗਾ।
ਅਸ਼ੋਕ ਜੀ ਦਾ ਰੁਖ ਕਰਾਂਗੇ। ਅਸ਼ੋਕ ਜੀ, ਕੀ ਲੱਗਦਾ ਹੈ ਕਿ ਜਿਹੜਾ ਇੱਕ ਗ੍ਰਾਫ ਡਾਊਨ ਡਿੱਗਿਆ ਹੈ, ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੀਆਂ, ਇੱਥੋਂ ਤੱਕ ਮਾਹੌਲ ਹੋ ਗਿਆ ਸੀਗਾ ਕਿ ਪੰਜਾਬ ਦੀਆਂ ਜਿਹੜੀਆਂ ਯੂਨੀਵਰਸਿਟੀ ਸੀਗੀਆਂ, ਖਾਲੀ ਹੋ ਗਈਆਂ ਸੀਗੀਆਂ। ਅਸੀਂ ਗਰਾਊਂਡ ਤੇ ਰਹਿੰਦੇ ਹਾਂ, ਅਸੀਂ ਰਿਪੋਰਟਿੰਗ ਕਰਦੇ ਹਾਂ, ਅਸੀਂ ਜਾ ਕੇ ਕਾਲਜਸ, ਯੂਨੀਵਰਸਿਟੀਜ਼ ਵਿੱਚ ਦੇਖ ਰਹੇ ਸੀਗੇ। ਅੱਜ ਮਾਹੌਲ ਇਹ ਹੈ ਕਿ ਅੱਜ ਜੇਕਰ 300 ਬੱਚਾ ਇੱਕ ਕੋਰਸ ਦੇ ਵਿੱਚ ਹੈ ਤਾਂ 15,000 ਫਾਰਮ ਇੱਕ ਯੂਨੀਵਰਸਿਟੀ ਦੇ ਵਿੱਚ ਉਹ ਅਪਲਾਈ ਕੀਤਾ ਜਾ ਰਿਹਾ, ਯਾਨੀ ਕਿ ਯੂਨੀਵਰਸਿਟੀ ਦੁਬਾਰਾ ਭਰ ਚੁੱਕੀਆਂ ਨੇ। ਕੀ ਲੱਗਦਾ ਹੈ, ਗ੍ਰਾਫ ਕਿਉਂ ਡਾਊਨ ਆਇਆ? ਕੀ ਤੁਹਾਡੇ ਦੇ ਉੱਤੇ ਜਾਂ ਇਮੀਗ੍ਰੇਸ਼ਨ ਕੰਸਲਟੈਂਟਸ ਦੇ ਉੱਤੇ ਵਿਸ਼ਵਾਸ ਉੱਠ ਚੁੱਕਿਆ ਲੋਕਾਂ ਦਾ ਜੀ?
ऐसा नहीं है कि लोगों का विश्वास इमिग्रेशन एजेंट्स पे डाउन हो चुका है। अब चीज़ें ये हो चुकी हैं कि ना, ये जो हमारी मार्केट है, इमिग्रेशन मार्केट, इसका एक्सपेंडेशन बहुत ज़्यादा हो चुका है। अगर आप देखोगे ना तो एक ही गली में 4 से 5 कंसल्टेंट बैठे हुए हैं, इमिग्रेशन एजेंट्स बैठे हुए हैं। जो पहले नंबर डिस्ट्रीब्यूट होता था लोगों के पास, सपोज कोई भी XYZ company होती थी, उनके पास अगर 100 क्लाइंट्स होते थे तो वो क्लाइंट्स डिस्ट्रीब्यूट हो गए, ठीक है।
दूसरा ये है कि जो बच्चों का बाहर जाने का क्रेज़ था, वो क्रेज़ थोड़ा इस वजह से चेंज हुआ, गिरा कि बाहर थोड़ी सी पॉलिसी चेंज हुई। ऐसा नहीं है कि लोग बाहर जाना नहीं चाह रहे, बट थोड़ा सा चेंज जो पॉलिसीज़ की वजह से हुआ है, तो थोड़ा सा एक डर का माहौल आया। जैसे अभी कनाडा में रिसेंटली आया कि 30,000 वहाँ से जो PR holder students हैं वो वापस आएंगे, तो एक कहीं ना कहीं डर बैठता है, तो थोड़ा सा लोग वहाँ पे रुकते हैं। ये नहीं है कि हमेशा के लिए हॉल्ट हो गया, ये चीज़ आएगी आगे जाके। जो 30,000 लोगों की जगह जाने की जगह है, वहाँ पे पता चला कि 90,000 लोग बच्चे जाने के लिए तैयार हैं, बट वो वेट करते हैं कि टाइम एंड सिचुएशन चेंज हो।
ਇੱਕ ਬਹੁਤ ਵੱਡੀ ਚੀਜ਼ ਹੈ ਗੋਇਲ ਸਾਹਿਬ ਕਿ ਹੁਣੇ ਇੱਕ ਗੱਲ ਉੱਠੀ ਹੈ ਕਿ ਕੈਨੇਡਾ ਨੇ ਸਖਤੀਆਂ ਕੀਤੀਆਂ, ਹਾਲਾਂਕਿ ਐਕਸ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਇਸ ਚੀਜ਼ ਦਾ ਔਨ the floor ਇਸ ਚੀਜ਼ ਦਾ ਐਲਾਨ ਕੀਤਾ ਕਿ ਅਸੀਂ ਸਖਤੀਆਂ ਕਰ ਰਹੇ ਹਾਂ, ਕਟੌਤੀਆਂ ਕਰ ਰਹੇ ਹਾਂ, GIC ਦੇ ਫੰਡ 'ਚ ਇਜ਼ਾਫਾ। ਤਾਂ ਫਿਰ ਸਟੂਡੈਂਟਸ ਕਿਹੜੀ ਕੰਟਰੀ ਦੇ ਵਿੱਚ ਜਾਣ ਲਈ ਤਵੱਜੋ ਦੇਣ ਜਿੱਥੇ ਉਹਨਾਂ ਦਾ ਭਵਿੱਖ ਬੜਾ ਸੁਨਹਿਰਾ ਹੋਏਗਾ?
ਸਿਰਫ ਪੰਜਾਬ ਵਾਲਿਆਂ ਨੂੰ ਲੱਗਦਾ, ਸਿਰਫ ਪੰਜਾਬੀ ਸਟੂਡੈਂਟਸ ਨੂੰ ਕਿ ਕੈਨੇਡਾ ਹੀ ਸਭ ਕੁਝ ਹੈਗਾ, ਕਿਉਂਕਿ ਕੈਨੇਡਾ ਦੇ ਵਿੱਚ ਕੀ ਹੈ, ਜਿਹੜੀ ਥਰਡ ਜਨਰੇਸ਼ਨ ਚੱਲ ਰਹੀ ਹੈ। ਉਹਦਾ ਰੀਜ਼ਨ ਇਹ ਹੈ ਕਿਉਂਕਿ ਕੋਈ ਜਨਰੇਸ਼ਨ ਉਹਦੀ ਕੈਨੇਡਾ 'ਚ ਰਹਿ ਰਹੀ ਹੈ ਤਾਂ ਬਾਈ ਡਿਫਾਲਟ ਉੱਥੇ ਉਹਨੂੰ ਫੋਨ ਆ ਜਾਂਦਾ ਕਿ ਹਾਂ, ਤੁਸੀਂ ਕੈਨੇਡਾ ਹੀ ਆਓ। ਬਟ ਇੱਦਾਂ ਨਹੀਂ ਹੈ। ਹੋਰ ਕੰਟਰੀ ਆਸਟ੍ਰੇਲੀਆ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ, UK ਹੈ, ਨਿਊਜ਼ੀਲੈਂਡ ਹੈ, US ਨੇ ਥੋੜ੍ਹਾ ਜਿਹਾ ਹੁਣ ਰੋਕ ਲਾਈ ਹੈ, ਬਟ US ਵੀ ਬਹੁਤ ਸਟੂਡੈਂਟਸ ਜਾ ਰਹੇ ਆ। ਸੋ ਕੰਟਰੀ ਕੋਈ ਵੀ ਚੰਗੀ ਮਾੜੀ ਨਹੀਂ ਹੁੰਦੀ, ਡਿਪੈਂਡ ਕਰਦਾ ਕਿ ਬੱਚੇ ਦੇ ਵਿੱਚ ਜਿਹੜਾ ਸਕਿੱਲ ਕੀ ਹੈ। ਕਿਉਂਕਿ ਜਿਵੇਂ ਹੁਣ ਕੈਨੇਡਾ ਦੀ ਗੱਲ ਕਰ ਰਹੇ ਹੋ, ਤੁਸੀਂ ਕਿਹਾ ਕੈਨੇਡਾ 'ਚ ਪਾਲਿਸੀਜ਼ ਬਹੁਤ ਚੇਂਜ ਹੋ ਗਈਆਂ। ਉਹ ਕੈਨੇਡਾ ਪਾਲਿਸੀ ਚੇਂਜ ਕਰਨ ਦਾ ਜਿਹੜਾ ਮੇਨ ਰੀਜ਼ਨ ਇਹੀ ਸੀਗਾ ਕਿ ਜਿਹੜੇ ਸਟੂਡੈਂਟ ਸੀ ਉਹਨਾਂ ਕੋਲ ਸਕਿੱਲ ਹੈ ਨਹੀਂ ਸੀ। ਜਦੋਂ ਸਕਿੱਲ ਹੈ ਨਹੀਂ ਸੀ ਤਾਂ ਜਿਹੜੀਆਂ ਜੌਬ ਸੀ ਪਹਿਲਾਂ, ਕੋਈ ਡਿਸ਼ ਵਾਸ਼ਰ, ਕੋਈ ਕਲੀਨਰ ਦੀ, ਕੋਈ ਛੋਟੀਆਂ ਜੌਬਸ, ਜਿਵੇਂ ਕੋਈ ਟਿਮ ਹੋਰਟਨਸ ਦੇ ਵਿੱਚ ਕੰਮ ਕਰਨ ਲੱਗ ਜਾਂਦਾ ਸੀ ਜਾਂ ਕੋਈ ਡਰਾਈਵਿੰਗ ਦਾ ਕੰਮ ਕਰਦਾ ਸੀ, ਉਹ ਜਿਹੜੀਆਂ ਜੌਬਸ ਦੀ ਸ਼ਾਰਟੇਜ ਹੋ ਗਈ। ਬਟ ਜੇ ਤੁਸੀਂ ਅੱਜ ਦਾ ਵੀ ਜਿਹੜਾ ਅੰਕੜਾ ਹੈਗਾ ਇਹ ਨੋਟ ਕਰੋਗੇ ਜਾਂ ਕਿਤੇ ਪੜ੍ਹੋਗੇ ਤਾਂ ਉਹਨਾਂ ਨੂੰ ਸਕਿੱਲ ਦੀ ਅੱਜ ਵੀ ਜ਼ਰੂਰਤ ਹੈਗੀ ਹੈ। ਸੋ ਹਰੇਕ ਕੰਟਰੀ ਦੇ ਵਿੱਚ ਜਿਹੜੇ ਸਕਿੱਲਫੁਲ ਪਰਸਨਸ ਹੈਗੇ, ਉਹਨਾਂ ਦੀ ਜ਼ਰੂਰਤ ਹੈਗੀ ਹੈ। ਕਮੀ ਆਪਣੇ ਲੋਕਾਂ 'ਚ ਹੈਗੀ ਹੈ, ਉਹਨਾਂ ਪੇਰੈਂਟਸ ਦੇ ਵਿੱਚ ਵੀ ਕਮੀ ਹੈਗੀ ਹੈ ਜਿਹੜਾ ਬੱਚਿਆਂ ਨੂੰ ਸਕਿੱਲ ਨਹੀਂ ਦੇ ਕੇ, ਬੱਚੇ ਨੇ ਸਿੱਧੀ 12th ਕੀਤੀ ਜਾਂ ਗ੍ਰੈਜੂਏਸ਼ਨ ਕੀਤੀ, ਡਾਇਰੈਕਟ ਆਇਲਸ ਕੀਤੀ, ਉਹ ਤੋਂ ਬਾਅਦ ਬਾਹਰ ਭੇਜ ਦਿੰਦੇ ਆ। ਸੋ ਇੱਕ ਜਦੋਂ ਬੱਚੇ ਨੂੰ 1 ਸਾਲ ਦਾ ਉਰੇ ਘੱਟੋ ਘੱਟ ਉਹ ਕੋਰਸ ਕਰੇ, 6 ਮਹੀਨਿਆਂ ਦੀ ਕੋਈ ਟ੍ਰੇਨਿੰਗ ਲੈ ਕੇ ਜਾਵੇ, ਤਾਂ ਕੋਈ ਵੀ ਉਹਨੂੰ ਪਾਲਿਸੀ ਜਿਹੜੀ ਹੈਗੀ ਆ ਉਹਦੇ ਕੋਈ ਲਾਗੂ ਨਹੀਂ ਹੁੰਦੀ, because ਜਿਹੜੀਆਂ ਪਾਲਿਸੀਜ਼ ਬਣਦੀਆਂ ਉਹ ਜਿਹੜੀਆਂ ਉੱਧਰਲੀਆਂ ਕੰਟਰੀਜ਼ ਹੈ ਉਹਨੂੰ ਇੱਕ ਰਿਫਾਈਨ ਕਰਨ ਲਈ ਬਣਦੀਆਂ। ਅਸੀਂ ਕਿਸੇ ਵੀ ਕੰਟਰੀ ਨੂੰ ਨਹੀਂ ਕਹਿ ਸਕਦੇ ਕਿ ਉਹਨਾਂ ਦੀਆਂ ਪਾਲਿਸੀਜ਼, ਉਹਨਾਂ ਨੇ ਲਾਈਕ ਇੱਦਾਂ ਦੀਆਂ ਪਾਲਿਸੀਆਂ ਤਿਆਰ ਕਰਤੀਆਂ ਜਿਹਦੇ ਨਾਲ ਆਪਣਾ ਪੰਜਾਬ ਦਾ ਨੁਕਸਾਨ ਹੋ ਗਿਆ, ਕਿਉਂਕਿ ਉਹਨਾਂ ਨੇ ਹਰ ਕੰਟਰੀ ਨੇ ਆਪ ਦਾ ਸੋਚਣਾ, ਉਹਨਾਂ ਨੇ ਸਾਡਾ ਨਹੀਂ ਸੋਚਣਾ। ਸੋ ਇਸ ਕਰਕੇ ਪਾਲਿਸੀ ਮੈਟਰ ਨਹੀਂ ਕਰਦੀ, ਮੈਟਰ ਇਹੀ ਚੀਜ਼ਾਂ ਕਰਦੇ ਕਿ ਜਿਹੜੇ ਵੀ ਸਟੂਡੈਂਟਸ ਜਾ ਰਹੇ ਆ ਉਹਨਾਂ ਕੋਲ ਸਕਿੱਲ ਕੀ ਹੈ। ਮੈਂ ਹਰ ਵਾਰੀ ਇਹੀ ਕਹਿੰਦਾ ਕਿ ਇੱਕ ਜਿਹੜਾ ਸਟੂਡੈਂਟ ਕੋਲ ਸਕਿੱਲ ਹੈਗਾ ਉਹ ਕਿਸੇ ਵੀ ਕੰਟਰੀ ਜਾ ਸਕਦਾ ਅਤੇ ਉੱਥੇ ਹੀ ਉਹ ਸੈਟਲ ਹੋ ਸਕਦਾ ਵਧੀਆ ਅਤੇ ਵਧੀਆ ਐਕਸਪੋਜ਼ਰ ਲੈ ਸਕਦਾ।
ਅਮਨ ਜੀ, ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਬੱਚੇ ਬਾਹਰ ਜਾਂਦੇ ਨੇ, PR ਹੁੰਦੇ ਨੇ, ਤਾਂ ਕਈ ਜਗ੍ਹਾਵਾਂ 'ਤੇ ਅਸੀਂ ਦੇਖਿਆ ਹੈ ਕਿ ਬੱਚੇ ਬਹੁਤ ਵਧੀਆ ਗਵਰਨਮੈਂਟ ਜੌਬਸ ਵੀ ਉੱਥੋਂ ਲੈ ਰਹੇ ਨੇ। ਸਰ, ਮੈਂ ਪੁੱਛਣਾ ਚਾਹ ਰਿਹਾ ਸੀਗਾ, ਬੇਸ਼ੱਕ ਮੈਨੂੰ ਲੱਗਦਾ ਕਿ ਸਾਰੇ ਪੰਜਾਬ ਵਾਸੀਆਂ ਦਾ ਹੀ ਇਹ ਸਵਾਲ ਹੋਏਗਾ ਕਿ ਇੱਕ ਉੱਥੋਂ ਦੀ ਜਿਹੜੀ ਸਰਕਾਰ ਹੈ, ਉਹ ਵੀ ਇੱਕ ਬਿਜ਼ਨਸ ਦੇ ਤੌਰ 'ਤੇ ਇਸ ਨੂੰ ਲੈਂਦੀ ਹੈ ਕਿ ਬੱਚੇ ਸੱਦੋ, ਉਹਨਾਂ ਦੀ ਪੜ੍ਹਾਈ ਕਰਾਓ, ਫਿਰ ਜਿੰਨਿਆਂ ਕੁ ਦੀ ਉਹਨਾਂ ਨੂੰ ਲੋੜ ਹੈ ਕਰੀਮ ਕਰੀਮ ਉਹ ਰੱਖ ਲੈਂਦੇ ਨੇ, ਬਾਕੀ ਜਿਹੜੇ ਨੇ ਉਹ ਸ਼ਿਫਟ ਹੋ ਜਾਂਦੇ ਨੇ। ਸਰ, ਇਹ ਥੋੜ੍ਹਾ ਜਿਹਾ ਕਲੈਰੀਫਾਈ ਜ਼ਰੂਰ ਕਰ ਦਿਓ ਜੀ।
ਮੈਂ ਪਰਸਨਲੀ ਤੁਹਾਡਾ thank you ਕਹਿਣਾ ਚਾਹੂੰਗਾ, ਤੁਸੀਂ ਮੈਨੂੰ ਇਹ ਸਵਾਲ ਪੁੱਛਿਆ, ਕਿਉਂਕਿ ਇੰਪੋਰਟੈਂਟ ਗੱਲ ਸਮਝਣ ਵਾਲੀ ਇਹ ਹੈ ਕਿ ਜਦੋਂ ਅਸੀਂ ਗੱਲ ਕਰ ਰਹੇ ਇੱਥੋਂ ਬੱਚੇ ਦੇ ਬਾਹਰ ਜਾਣ ਦੀ, ਪਰ ਸਾਨੂੰ ਇਹ ਸਮਝਣਾ ਪੈਣਾ ਕਿ ਕੋਈ ਵੀ ਕੰਟਰੀ ਬੱਚੇ ਨੂੰ ਬੁਲਾਉਂਦੀ ਕਿਉਂ ਹੈ, ਰਾਈਟ? ਸਟੱਡੀ ਵੀਜ਼ਾ ਇੱਕ ਮੋਡ ਆਫ ਬਿਜ਼ਨਸ ਹੈ ਕੰਟਰੀ ਵਾਸਤੇ, ਇਕਨੋਮੀ ਦੇ ਵਿੱਚ ਡਿਫਰੈਂਸ ਲਿਆਂਦਾ ਹੈ, ਬਿਲਕੁਲ ਲੈ ਕੇ ਆਉਂਦਾ ਹੈ, ਪਰ ਇਹਦਾ ਰੂਟ ਕਾਜ਼ ਅਗੇਨ ਕੀ ਹੈ? ਉਹ ਹੈ ਲੇਬਰ ਸ਼ਾਰਟੇਜ, ਠੀਕ ਹੈ ਜੀ। ਇੱਕ ਕੰਟਰੀ ਦੀ ਪੋਪੂਲੇਸ਼ਨ ਘੱਟ ਹੈ, ਉਹਨਾਂ ਨੂੰ ਮੰਨ ਲਓ ਪਲੰਬਰ ਚਾਹੀਦੇ ਨੇ, ਬੇਸਿਕ ਜਿਹੀ ਗੱਲ ਕਰਦੇ ਆ, ਉਹਨਾਂ ਨੂੰ ਮੰਨ ਲਓ ਇਲੈਕਟ੍ਰੀਸ਼ੀਅਨਸ ਚਾਹੀਦੇ ਨੇ। ਕਈ ਇੱਦਾਂ ਦੀਆਂ ਕੰਟਰੀਆਂ ਹੈਗੀਆਂ ਜਿਨ੍ਹਾਂ ਕੋਲ ਟਰੈਮ ਡਰਾਈਵਰਸ ਨਹੀਂ ਹੈਗੇ, ਜੇ ਆਪਾਂ ਯੂਰਪ ਦੀ ਗੱਲ ਕਰੀਏ। ਕਈ ਇੱਦਾਂ ਦੀਆਂ ਕੰਟਰੀਜ਼ ਹੈਗੀਆਂ ਜਿੱਥੇ ਡਾਕਟਰ ਨਹੀਂ ਹੈਗੇ। India is considered one of the best country when it comes to medical science, ਠੀਕ ਹੈ ਜੀ। ਹੁਣ ਉਸ ਕੰਟਰੀ ਨੇ ਦੇਖਿਆ ਕਿ ਸਾਨੂੰ ਮੈਡੀਕਲ ਦੇ ਵਿੱਚ, ਹੈਲਥ ਕੇਅਰ ਦੇ ਵਿੱਚ ਨਰਸਿਸ ਚਾਹੀਦੀਆਂ ਨੇ। ਉਹਨਾਂ ਨੇ ਜਦੋਂ ਲਿਸਟਿੰਗ ਕੀਤੀ, ਉਹਨਾਂ ਨੇ ਦੇਖਿਆ ਕਿ ਸਾਡੀ ਕੰਟਰੀ 'ਚ ਹੈ ਨਹੀਂ, ਸੋ ਅਸੀਂ ਇਮੀਗ੍ਰੇਸ਼ਨ ਪਾਲਿਸੀ ਦੇ ਤਹਿਤ ਲੋਕਾਂ ਨੂੰ ਇਨਵਾਈਟ ਕਰਾਂਗੇ। ਉਹ ਪੜ੍ਹਾਈ ਕਰਨ ਨੂੰ ਕਿਉਂ ਕਹਿੰਦੇ ਨੇ? ਉਹ ਇਸ ਕਰਕੇ ਕਹਿੰਦੇ ਨੇ ਕਿ ਤੁਸੀਂ ਜਦੋਂ ਮੇਰੀ ਕੰਟਰੀ 'ਚ ਆ ਰਹੇ ਹੋ, ਮੇਰਾ ਐਜੂਕੇਸ਼ਨ ਸਿਸਟਮ ਸਮਝੋ, ਮੇਰੇ ਐਜੂਕੇਸ਼ਨ ਸਿਸਟਮ ਦੇ ਅਕੋਰਡਿੰਗ ਕੰਮ ਕਿੱਦਾਂ ਕਰਨਾ ਹੈ। So yes, it's a business model, but ਉਹ ਇੱਕ ਪ੍ਰੋਪਰ ਪ੍ਰੋਟੋਕਾਲ ਸੈੱਟ ਕੀਤਾ ਗਿਆ ਹੈ। ਹੁਣ ਜੇ ਬਿਜ਼ਨਸ ਦੇ ਵਿੱਚ ਜਾਂ ਮੰਨ ਲਓ ਮੈਨੇਜਰਸ ਦੀ ਉੱਥੇ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ, ਆਪਾਂ ਭਰ ਭਰ ਕੇ ਇੱਥੋਂ MBA ਦਾ ਬੱਚਾ ਭੇਜ ਦਈਏ, ਉਹ ਵਿਹਲਾ ਹੀ ਰਹੇਗਾ। ਪਰ ਜੇ ਉੱਥੇ ਹੈਲਥ ਕੇਅਰ ਦੇ ਵਿੱਚ ਜਾਂ ਫਿਰ IT ਦੇ ਵਿੱਚ ਜਾਂ ਡੇਟਾ ਸਾਇੰਸ ਦੇ ਵਿੱਚ, ਹੁਣ ਮੈਂ ਇੱਕ ਬੜੀ ਇੰਟਰਸਟਿੰਗ ਗੱਲ ਦੱਸਦਾ ਕਿ ਪੰਜਾਬ ਦੇ ਵਿੱਚ ਸਭ ਤੋਂ ਇੰਪੋਰਟੈਂਟ ਕਿੱਤਾ ਹੈਗਾ ਐਗਰੀਕਲਚਰ, ਠੀਕ ਹੈ ਜੀ। ਕੈਨੇਡਾ ਦੇ ਵਿੱਚ ਸਭ ਤੋਂ ਵੱਧ ਬੱਚਾ ਜਾਂਦਾ, ਪਰ ਐਗਰੀਕਲਚਰ ਦੇ ਪ੍ਰੋਗਰਾਮ ਦੇ ਵਿੱਚ ਸਭ ਤੋਂ ਘੱਟ ਬੱਚਾ ਹੈ ਉੱਥੇ। ਸਾਡੇ ਪੰਜਾਬ ਦੇ 80 ਦੇ ਦਹਾਕੇ ਦੇ ਬਹੁਤ ਸਾਰੇ ਇੱਦਾਂ ਦੇ ਸੱਜਣ ਨੇ ਜਿਨ੍ਹਾਂ ਨੇ ਉੱਥੇ ਦੀ ਐਗਰੀਕਲਚਰ ਫੀਲਡ 'ਚ ਹਾਲ ਆਫ ਫੇਮ ਦੇ ਅਵਾਰਡ ਲਏ ਹੋਏ ਨੇ। ਸੋ ਇੰਪੋਰਟੈਂਟ ਹੈ ਸਮਝਣਾ ਕਿ ਰੂਟ ਕਾਜ਼, ਮੈਂ ਫਿਰ ਪਹਿਲੀ ਗੱਲ ਤੇ ਆਊਂਗਾ, ਰਿਸਰਚ। ਅੰਡਰਸਟੈਂਡ ਕਰੋ ਕੰਟਰੀ ਕਿਉਂ ਬੁਲਾਉਣਾ ਚਾਹੁੰਦੀ ਹੈ, ਕਿਹੜੇ ਕੰਮਾਂ ਦਾ ਉੱਥੇ ਘਾਟਾ ਹੈ, ਉਹਨਾਂ ਕੰਮਾਂ ਨੂੰ, ਉਹਨਾਂ ਪ੍ਰੋਗਰਾਮਸ ਨੂੰ ਚੂਜ਼ ਕਰੋ ਐਂਡ ਉਸ ਅਕੋਰਡਿੰਗ ਤੁਹਾਡਾ ਕਰੀਅਰ ਬਿਲਕੁਲ ਵਧੀਆ ਰਹੇਗਾ। ਅਸੀਂ ਕਿਸੇ ਹੋਰ ਦੇ ਘਰ ਜਾ ਕੇ ਕੰਮ ਕਰਨਾ ਹੈ, ਸੋ ਉਹਦੇ ਅਕੋਰਡਿੰਗ ਚੱਲਣਾ ਪੈਣਾ।
ਤਾਂ ਬਿਲਕੁਲ ਅਸ਼ੋਕ ਜੀ, ਫਿਰ ਜੇ ਅਸੀਂ ਰੂਟ ਨੂੰ ਚੈੱਕ ਕਰੀਏ, ਉਹਦੀ ਜੜ੍ਹ ਚੈੱਕ ਕਰੀਏ ਕਿ ਕਿਹੜੀ ਕੰਟਰੀ 'ਚ ਕਿਸ ਤਰੀਕੇ ਦੇ ਸਟੂਡੈਂਟਸ ਸਕਿੱਲ ਦੀ, ਵਿਜ਼ਟਰ ਵੀਜ਼ੇ ਨੂੰ ਲੈ ਕੇ ਵੀ ਬਹੁਤ ਵੱਡੀ ਚਰਚਾ ਸੀ ਮਾਰਕੀਟ ਦੇ ਵਿੱਚ। ਦੇਖੋ, ਸਟੂਡੈਂਟਸ ਨੂੰ ਲੈ ਕੇ ਸਖਤੀ ਹੋਈ ਕੈਨੇਡਾ ਦੇ ਵਿੱਚ, ਹਾਲਾਂਕਿ ਰੁਝਾਨ ਘਟ ਗਿਆ, ਪਰ ਜਿਹੜੇ ਲੋਕ 30 ਤੋਂ 40, 40 ਤੋਂ 50 ਸਾਲ ਦੇ ਨੇ, ਜਿਹੜੇ ਚਾਹੁੰਦੇ ਨੇ ਕਿ ਅਸੀਂ ਬਤੌਰ ਵਿਜ਼ਟਰ ਅਸੀਂ US ਜਾਣਾ ਚਾਹੁੰਦੇ ਹਾਂ, ਕੈਨੇਡਾ ਜਾਣਾ ਚਾਹੁੰਦੇ ਹਾਂ, ਅਮਰੀਕਾ ਜਾਣਾ ਚਾਹੁੰਦੇ ਹਾਂ, ਪਰ ਮਾਰਕੀਟ ਦੇ ਵਿੱਚ ਕਿਸ ਤਰੀਕੇ ਨਾਲ ਅਸੀਂ ਭਰੋਸਾ ਉਹਨਾਂ ਨੂੰ ਦਈਏ ਕਿ ਉਹਨਾਂ ਨੂੰ ਘੱਟ ਰੇਟ ਤੇ ਜਾਣ ਦਾ ਮੌਕਾ ਮਿਲੇ?
ਕਿਉਂਕਿ ਕੰਪੀਟੀਸ਼ਨ ਬਹੁਤ ਜ਼ਬਰਦਸਤ ਹੈ।
ਬਿਲਕੁਲ ਕ੍ਰਿਸ਼ਨ ਜੀ, ਮੈਂ ਨਾਲ ਐਡ ਆਨ ਵੀ ਕਰ ਦਿੰਦਾ ਅਸ਼ੋਕ ਜੀ ਕੋ। ਜਿਵੇਂ ਅਸ਼ੋਕ ਜੀ ਨੇ ਕਿਹਾ ਕਿ ਮੈਂ ਵਿਜ਼ਟਰ, ਸਰ ਦੇਖ ਰਹੇ ਹਾਂ ਕਿ 10-10 ਹਜ਼ਾਰ ਰੁਪਇਆ, 11-11, 12,000 ਰੁਪਇਆ ਐਮਬੈਸੀ ਫੀਸ ਹੈ। ਇੱਕ ਵਾਰ ਲੋਕ ਤੁਹਾਨੂੰ ਦੇਖ ਰਹੇ ਨੇ, ਕਲੀਅਰ ਕਰ ਦਿਓ। 25-25 ਲੱਖ, 30-30 ਲੱਖ ਉਹਨਾਂ ਕੋਲ ਲੁੱਟਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਜੇ ਵੀਜ਼ਾ ਲੱਗ ਜਾਂਦਾ ਹੈ, 50-60 ਹਜ਼ਾਰ ਰੁਪਇਆ ਰੱਖ ਲਿਆ ਜਾਂਦਾ ਹੈ। ਆਪਾਂ ਸਿੱਧਾ ਪੰਜਾਬੀ 'ਚ ਗੱਲ ਕਰਦੇ ਹਾਂ ਜੋ ਬਣ ਰਿਹਾ। ਤੁਸੀਂ ਵਿਜ਼ਟਰ ਐਕਸਪਰਟ ਹੋ, ਤੁਸੀਂ ਦੱਸੋ ਕਿ ਕਿੰਨੇ ਪੈਸੇ ਲੱਗਦੇ ਨੇ, ਕਿਹੜੀਆਂ ਰਿਕੁਆਇਰਮੈਂਟਸ ਨੇ ਜਦੋਂ ਅਸੀਂ ਵਿਦੇਸ਼ਾਂ ਦੇ ਵਿੱਚ ਜਾਣਾ।
जब विजिटर वीज़ा घूमने के लिए है, किसी को मिलने के लिए है, तो उस वीज़ा के 25 लाख रुपए देने क्यों हैं? ठीक है, अब मैं आता हूँ इस चीज़ पे लोग देते क्यों हैं। कहानी है कि लोगों को ना पता नहीं है कि वो वीज़ा आता किस डॉक्यूमेंट पे है, ठीक है जी। दूसरा, उन्हें ये नहीं पता कि इस वीज़ा का पर्पस क्या है। लोगों को आजकल मार्केट के अंदर, हरियाणा पंजाब के अंदर एक टर्म होता है रीच, ठीक है। रीच का मतलब ये होता है कि मुझे वहाँ पे पहुँचा दो, आप मुझे किसी भी वीज़ा पे पहुँचा दो वहाँ पे। तो मैं ये नहीं कहूँगा कि एक एजेंट बुरा है या कंसल्टेंट बुरा है, बट हमारे बीच में ये लोग हैं, ठीक है, उन्होंने वो टर्म बनाई, रीच टर्म बनाई, विजिटर वीज़ा लिया और वो उनको दे दिया। उसके अंदर गलती एजेंट्स की भी नहीं है कि मैं कहूँ कि पूरी गलती एजेंट्स की है या कंसल्टेंट की है, गलती क्लाइंट की भी है। जहाँ पर आप अपने बेसिक डॉक्यूमेंट देके 10 से 12 हज़ार रुपये में वो वीज़ा ले सकते हो। आपको स्टार्टिंग इन्वेस्टमेंट में आपके 12,000 रुपये आपकी एम्बेसी फीस देनी है, जो भी वीएफएस का सर्विस चार्ज है वो पे करना है आपको, और आपको अपने डॉक्यूमेंट साथ देने हैं। तो लोग वो 15,000 रुपये बचाने के चक्कर में कहते हैं, पाजी तुसी मेरा वीज़ा लगवा लो, वीज़ा लगने तो बाद मेरे तो 20 लाख रुपये ले लो। जब आप मुझे सामने से ये ऑफर कर रहे हो, ठीक है, तो मैं तो इतना दूध का धुला हूँ नहीं, ठीक है, या एजेंट इतना शरीफ है नहीं कि आपको वो चीज़ जो उसके बाद 20 लाख रुपए ईजिली आ रहे हैं उसे वो छोड़ दे। उसके लिए उसे कुछ भी नहीं करना, आपकी 2 साल की आईटीआर लगानी है, आपकी 6 महीने की बैंक स्टेटमेंट, आपका पर्पस ऑफ विजिट, जिसके साथ आपकी होटल बुकिंग, टिकट, इंश्योरेंस लगेगा, इसी के बेसिस पे आपका वीज़ा आएगा। अगर ये डॉक्यूमेंट आप लेके खुद जाते हो, आप अपना वीज़ा 15,000 रुपये लगवा के आ सकते हो। बट लोगों को ये कॉन्फिडेंस है कि मेरे 15,000 रुपये स्टार्टिंग में डूब जाएंगे, वो अपने 15,000 बचाने के चक्कर में 15 लाख रुपए दे के आते हैं लोगों को।
ਮਿਸਟਰ ਗੋਇਲ ਜੀ, ਇੱਕ ਤੁਹਾਡੇ ਕੋਲੋਂ ਹੀ ਇੱਕ ਸਵਾਲ ਅਸੀਂ ਪੁੱਛ ਲੈਂਦੇ ਹਾਂ, ਬੱਚਿਆਂ ਦਾ ਵੀ ਆ, ਵਿਜ਼ਟਰ ਵੀਜ਼ਾ ਦੋਨੋਂ ਮਿਕਸ ਹੀ ਹੈ ਇਹ ਸਵਾਲ। ਕਈ ਵਾਰ ਲੋਕ ਜਿਹੜੇ ਨੇ ਆਪਣਾ ਵੀਜ਼ਾ ਲਵਾ ਲੈਂਦੇ ਨੇ, ਵਿਜ਼ਟਰ ਲਗਵਾ ਲੈਂਦੇ ਨੇ ਜਾਂ ਬੱਚੇ ਲਗਵਾ ਲੈਂਦੇ ਨੇ ਆਪਣਾ ਸਟੱਡੀ ਵੀਜ਼ਾ, ਰਿਫਿਊਜ਼ ਹੋ ਜਾਂਦਾ ਹੈ, ਬਹੁਤ ਮਨ ਉਦਾਸ ਉਹਨਾਂ ਦਾ ਹੁੰਦਾ ਹੈ, ਕਈਆਂ ਦੀ ਆਸ ਟੁੱਟ ਜਾਂਦੀ ਹੈ, ਕਈ ਦੁਬਾਰਾ ਫੇਰ ਲਵਾਉਣ ਦੀ ਆਸ ਦੇ ਵਿੱਚ ਹੁੰਦੇ ਨੇ। ਇਹ ਕੋਈ ਸਾਈਡ ਇਫੈਕਟ ਹੁੰਦਾ ਹੈ ਇਹਦਾ, ਕੋਈ ਇਫੈਕਟ ਪੈਂਦਾ ਹੈ ਕਿ ਕੋਈ ਪਾਸਪੋਰਟ 'ਤੇ, ਕਿਸੇ ਚੀਜ਼ 'ਤੇ, ਕਿ ਇੱਕ ਵਾਰੀ ਰਿਫਿਊਜ਼ ਹੋ ਗਿਆ ਦੁਬਾਰਾ ਨਹੀਂ ਲੱਗ ਸਕਦਾ? ਕਈ ਬੱਚੇ ਦਾ ਦੁਬਾਰਾ ਅਸੀਂ ਇਹ ਵੀ ਦੇਖਿਆ ਜੀ ਕਿ ਇੱਕ ਵਾਰੀ ਰਿਫਿਊਜ਼ ਹੋ ਜਾਂਦਾ ਹੈ ਤਾਂ ਬੱਚੇ ਫਾਹਾ ਤੱਕ ਲਗਾ ਲੈਂਦੇ ਆ। ਪਰਸੋਂ ਚੌਥ ਇੱਕ ਹੋਰ ਖਬਰ ਆਈ ਹੈ ਜੀ, ਕੈਨੇਡਾ ਤੋਂ ਰਿਫਿਊਜ਼ ਹੋਇਆ, ਬੱਚੇ ਨੇ ਫਾਹਾ ਲਗਾ ਲਿਆ। ਉਹ ਥੋੜ੍ਹਾ ਜਿਹਾ ਬੱਚਿਆਂ ਨੂੰ ਕਲੈਰੀਫਾਈ ਕਰ ਦਿਓ ਕਿ ਕੋਈ ਐਸੀ ਕੋਈ ਹੈ ਗੱਲ ਜਾਂ ਨਹੀਂ ਹੈ।
ਜੇ ਤੁਹਾਡੇ ਜਿਹੜੇ ਡਾਕੂਮੈਂਟਸ ਹੈ ਬਿਲਕੁਲ ਜੈਨੂਇਨ ਡਾਕੂਮੈਂਟਸ ਲੱਗੇ ਹੋਏ ਹੈ, ਤੁਹਾਡੀ ਇੱਕ ਰਿਫਿਊਜ਼ਲ ਆ ਜਾਂਦੀ ਹੈ, ਦੋ ਆ ਜਾਂਦੀ ਹੈ, ਪੰਜ ਆ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂ ਹੈਗੀ। ਪ੍ਰੋਬਲਮ ਜਾ ਕੇ ਕਿੱਥੇ ਆਉਂਦੀ ਹੈ? ਜਿੱਥੇ ਤੁਹਾਡੇ ਫੇਕ ਡਾਕੂਮੈਂਟਸ ਲੱਗੇ ਹੈ। ਕਿਉਂਕਿ ਜਿਵੇਂ ਅਸ਼ੋਕ ਜੀ ਨੇ ਕਿਹਾ ਕਿ 10,000 ਰੁਪਏ ਦਾ, 15,000 ਦਾ ਲੋਕ 15 ਲੱਖ ਰੁਪਏ ਵੀ ਲੈ ਲੈਂਦੇ ਆ। ਉਹ ਲੋਕ ਦਿੰਦੇ ਆ 15 ਲੱਖ ਰੁਪਏ ਜਿਹੜੇ ਕਹਿੰਦੇ ਨੇ ਮੈਨੂੰ ITR ਹੀ ਨਹੀਂ ਪਤਾ ਕੀ ਹੁੰਦੀ ਹੈ, ਮੇਰੇ ਕੋਲੇ ਬੈਂਕ ਬੈਲੈਂਸ ਹੈ ਨਹੀਂ ਕੀ ਹੁੰਦਾ। ਸੋ ਉਹ ਫਿਰ ਕੀ ਹੁੰਦਾ, ਕਿਸੇ ਨਾ ਏਜੰਟ ਨੇ ਆਪਦੇ ਗਲਤ ਤਰੀਕੇ ਨਾਲ ਡਾਕੂਮੈਂਟਸ ਲਾ ਦਿੰਦੇ ਆ ਤੇ ਉਹ ਬੱਚਾ ਬੈਨ ਹੋ ਜਾਂਦਾ। ਅੱਡ ਅੱਡ ਕੰਟਰੀ ਦੇ ਰੂਲ ਹੈ, ਕੋਈ ਕੰਟਰੀ 3 ਸਾਲ ਲਈ ਬੈਨ ਕਰਦੀ ਹੈ, ਕੋਈ 5 ਸਾਲ ਲਈ, ਕੋਈ 10 ਸਾਲ ਲਈ ਬੈਨ ਹੋ ਜਾਂਦੀ ਹੈ। But on the other hand ਜੇ ਆਪਾਂ ਗੱਲ ਕਰਦੇ ਹਾਂ, ਜੇ ਤੁਹਾਡੇ ਡਾਕੂਮੈਂਟਸ ਬਿਲਕੁਲ ਜੈਨੂਇਨ, ਤੁਹਾਡੀ ITR genuine ਹੈਗੀ ਹੈ, ਤੁਹਾਡੇ ਜਿਹੜੇ ਫੰਡਿੰਗ ਹੈ ਬਿਲਕੁਲ ਜੈਨੂਇਨ ਹੈਗੀ ਹੈ, ਤੁਹਾਡੀ ਸਪਾਂਸਰ ਜੈਨੂਇਨ ਹੈਗੀ ਹੈ, ਤੁਹਾਡੀ ਵੀਜ਼ਾ ਰਿਫਿਊਜ਼ਲ ਆ ਜਾਂਦੀ ਹੈ ਤਾਂ ਕੋਈ ਪ੍ਰੋਬਲਮ ਨਹੀਂ। ਤੁਸੀਂ ਸਿਰਫ ਅੰਬੈਸੀ ਫੀਸ ਦੁਬਾਰਾ ਦੇਣੀ ਹੁੰਦੀ ਹੈ ਜਿਹੜੀ 100 150 ਡਾਲਰ ਲੱਗਦੀ ਹੈ ਤੇ you can again reapply the visa.
ਮਤਲਬ ਦੁਬਾਰਾ ਕਰ ਸਕਦੇ ਨੇ, ਕੋਈ ਇਹਦੇ ਵਿੱਚ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਜੀ, ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਕਿਉਂਕਿ ਇਹ ਬਹੁਤ ਸਾਰੀਆਂ ਗੱਲਾਂ ਸੁਣਨ ਚ ਆ ਰਹੀਆਂ ਸਾਨੂੰ ਕਿ ਬੱਚੇ ਨੇ ਆਹ ਵੀਜ਼ਾ ਰਿਫਿਊਜ਼ ਹੋ ਗਿਆ, ਉਹ ਫਾਹਾ ਲੈ ਲਿਆ, ਫਾਂਸੀ।
ਜੀ।
ਇਹ ਕੱਲ੍ਹ ਪਰਸੋਂ ਦੀ ਗੱਲ ਨਹੀਂ ਹੈ, ਕਾਫੀ ਚਿਰ ਤੋਂ ਇਹ ਗੱਲਾਂ ਚੱਲ ਰਹੀਆਂ।
ਠੀਕ ਹੈ,
ਬਟ ਇਹ ਬੱਚਿਆਂ ਨੂੰ ਇੱਕ ਮੈਸੇਜ ਦੇਣਾ ਚਾਹਾਂਗੇ ਕਿ ਇੱਦਾਂ ਬੱਚੇ ਨੂੰ ਲਾਈਕ ਨਿਰਾਸ਼ ਹੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਹੈ। ਤੁਸੀਂ ਇੱਕ ਚੰਗੇ ਏਜੰਟ ਦੀ ਚੋਣ ਕਰੋ, ਕਿਉਂਕਿ ਬਹੁਤ ਸਾਰੇ ਜਿਵੇਂ ਸਾਡੀ ਐਸੋਸੀਏਸ਼ਨ ਦੀ ਸਾਕਾ ਦਾ ਫੰਕਸ਼ਨ ਚੱਲ ਰਿਹਾ ਤੇ ਬਹੁਤ ਜਿਹੜੇ ਅਥੋਰਾਈਜ਼ਡ ਏਜੰਟਸ ਹੈਗੇ ਇਹਦੇ ਵਿੱਚ ਅਸੀਂ ਜਿਹੜੇ ਕੰਮ ਕਰ ਰਹੇ ਹਾਂ, ਤੁਸੀਂ ਕਿਸੇ ਨੂੰ ਜਾ ਕੇ ਮਿਲੋ, ਤੁਹਾਨੂੰ ਪ੍ਰੋਪਰ ਗਾਈਡ ਕਰੇਗਾ ਤੇ ਜਿਹੜਾ ਤੁਹਾਡਾ ਬਾਹਰ ਜਾਣ ਦਾ ਸੁਪਨਾ ਜ਼ਰੂਰ ਪੂਰਾ ਕਰੇਗਾ।
ਤਾਂ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਅਸੀਂ ਪਹਿਲੇ ਪੈਨਲ ਦੇ ਵਿੱਚ ਸਾਰਥਿਕ ਸਵਾਲਾਂ ਦੇ ਸਾਰਥਿਕ ਜਵਾਬ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਜੁੜੇ। Thank you.